ਇਹ ਮਸਲਾ ਇਸ ਤਰ੍ਹਾਂ ਹੈ ਜੀ, ਸਾਡੇ ਜੈਤੋ ਦੇ ਵਿੱਚ ਪੁਰਾਣੇ ਸਮੇਂ ਤੋਂ ਕਾਫੀ ਲੰਬਾ ਸਮਾਂ ਹੋ ਗਿਆ ਕਿ ਵਿਕਰਮ ਸ਼ਰਮਾ ਜੀ ਇੱਥੇ, ਜਿਨ੍ਹਾਂ ਨੂੰ ਸਾਰਾ ਬੱਚੇ ਬੱਚੇ ਤੇ ਹਰ ਇੱਕ ਗਲੀ, ਹਰ ਇੱਕ ਮੁਹੱਲਾ, ਪਿੰਡ ਦੇ ਲੋਕ ਤੇ ਤਕਰੀਬਨ ਇੱਥੇ ਜੇ ਕੋਈ ਸ਼ਾਂਤੀ ਬਣੀ ਹੈ ਤਾਂ ਵਿਕਰਮ ਸ਼ਰਮੇ ਦੇ ਨਾਂ ਤੇ ਸਿਹਰਾ ਜਾਂਦਾ ਹੈ।
ਹੂੰ।
ਵੈਸੇ ਤਾਂ ਬਹੁਤ ਹਾਲਾਤ ਮਾੜੇ ਆ ਜੈਤੋ ਮੰਡੀ ਦੇ, ਪਰ ਜੇ ਕੋਈ ਮਾੜਾ ਕੰਮ ਹੁੰਦਾ ਤਾਂ ਉਹਦੇ ਵਿੱਚ ਵਿਕਰਮ ਸ਼ਰਮੇ ਦਾ ਬਹੁਤ ਵੱਡਾ ਅਹਿਮ ਰੋਲ ਰਹਿੰਦਾ ਜਦੋਂ ਉਸ ਚੀਜ਼ ਨੂੰ ਨੱਥ ਪਾਈ ਜਾਂਦੀ ਹੈ।
ਬਿਲਕੁਲ ਜੀ। ਜੀ।
ਜਿਵੇਂ ਕਿ ਪਿਛਲੇ ਸਮੇਂ ਹੀ ਇੱਕ ਇੱਥੇ ਗੋਇਲ ਮੈਡੀਕਲ ਹਾਲ ਹੈ, ਉੱਥੇ ਇੱਕ ਵਾਕਾ ਹੋਇਆ ਸੀ ਔਰ ਉਹਨਾਂ ਨੇ ਕੁਹਾੜੀਆਂ ਨਾਲ ਵਾਰ ਕੀਤੇ ਤੇ ਮੈਂ ਇਹ ਸਮਝਦਾ ਕਿ ਆਪਣੀ ਜਾਨ ਤਲੀ ਤੇ ਧਰ ਕੇ ਦੋ ਤਿੰਨ ਮੁਲਾਜ਼ਮਾਂ ਨੇ, ਜਿਨ੍ਹਾਂ ਵਿੱਚ ਆਗੂ ਵਿਕਰਮ ਸ਼ਰਮਾ ਸੀ, ਉਹਨਾਂ ਵੱਲੋਂ ਉਹਨਾਂ ਨੂੰ ਇਹ ਲਾ ਲਓ ਚੌਵੀ ਘੰਟੇ ਦੇ ਵਿੱਚ ਕਵਰ ਕੀਤਾ ਗਿਆ।
ਹਾਂਜੀ। ਹੂੰ।
ਇਹ ਇਕੱਲੀ ਕੋਈ ਪਹਿਲੀ ਵਾਰਦਾਤ ਨਹੀਂ, ਕਾਫੀ ਵਾਰਦਾਤਾਂ ਦੀ ਕੋਈ ਠੱਲ ਪਾਈ ਹੈ ਤਾਂ ਅੱਜ ਜਾਂ ਕੋਈ ਕ੍ਰਾਈਮ ਜੋ ਉੱਠਣ ਦੀ ਕੋਸ਼ਿਸ਼ ਕਰਦਾ ਉਹਨੂੰ ਤਾਂ ਬਹੁਤ ਅਹਿਮ ਰੋਲ ਹੈ।
ਜੀ।
ਤੇ ਅੱਜ ਉਸ ਬੰਦੇ ਨੂੰ ਇੱਕ ਸਨਮਾਨ ਕਰਨ ਦੀ ਬਜਾਏ ਉਸ ਬੰਦੇ ਦਾ ਤਬਾਦਲਾ ਕਰ ਦਿੱਤਾ ਗਿਆ ਜੈਤੋ ਮੰਡੀ ਤੋਂ।
ਹੂੰ।
ਤੇ ਸਾਰੀ ਜੈਤੋ ਮੰਡੀ ਅਸੀਂ ਇਸ ਗੱਲ ਨੂੰ ਇਹੀ ਸਮਝਦੇ ਹਾਂ ਕਿ ਜਿਹੜਾ ਉਹ ਤਬਾਦਲਾ ਕੀਤਾ ਹੈ, ਉਹਦਾ ਸਨਮਾਨ ਕਰਨ ਦੀ ਬਜਾਏ ਤਬਾਦਲਾ ਕੀਤਾ ਹੈ, ਤਾਂ ਮੇਰੇ ਹਿਸਾਬ ਨਾਲ ਅਮਨ ਕਾਨੂੰਨ ਦੀ ਸਥਿਤੀ ਇਹ ਖੁਦ ਹੀ ਨਹੀਂ ਆਪ ਚਾਹੁੰਦੇ।
ਬਿਲਕੁਲ ਬਿਲਕੁਲ। ਹੂੰ।
ਤੇ ਜੇ ਕੋਈ ਅਮਨ ਸਥਿਤੀ ਹੈ, ਕੋਈ ਕਾਨੂੰਨ ਵਧੀਆ ਚੱਲ ਰਿਹਾ ਜੈਤੋ ਮੰਡੀ ਦੇ ਵਿੱਚ, ਮਾੜਾ ਮੋਟਾ ਜੇ ਕੋਈ ਕਰ ਰਿਹਾ, ਤਾਂ ਉਸ ਬੰਦੇ ਦੀ ਬਦਲੀ ਕਰਨੀ ਬਹੁਤ ਹੀ ਮੰਦਭਾਗੀ ਹੈ।
ਤਬਾਦਲਾ ਕਰਨ ਅ, ਤਬਾਦਲਾ ਕਰਨ ਦਾ ਕਾਰਨ ਵੀ ਕੋਈ ਪਤਾ ਲੱਗਿਆ ਵੀ ਕਿਉਂ ਕੀਤਾ ਗਿਆ ਹੈਗਾ?
ਕਾਰਨ ਦਾ ਇਸ ਤਰ੍ਹਾਂ ਹੈ ਜੀ, ਦੇਖੋ ਹੁਣ ਜ਼ਿਆਦਾ ਕਾਰਨ ਦਾ ਨਹੀਂ ਸਾਨੂੰ ਪਤਾ ਵੀ ਕੀ ਹੈ, ਪਰ ਸੁਣਨ 'ਚ ਵੀ ਆਈ ਹੈ ਵੀ ਉਹ ਜਿਹੜਾ ਬੰਦਾ ਇੱਕ ਮਾੜੇ ਅਨਸਰਾਂ ਨੂੰ ਰੋਕਦਾ ਹੈ, ਚਿੱਟੇ ਦੇ ਵਪਾਰੀਆਂ ਦੇ ਖਿਲਾਫ ਆਵਾਜ਼ ਉਠਾਉਂਦਾ, ਉਹਦੇ ਉੱਤੇ ਇੱਕ ਇਲਜ਼ਾਮ ਲਾਇਆ ਗਿਆ ਵਿਕਰਮ ਸ਼ਰਮੇ ਉੱਪਰ ਕਿ ਤੂੰ ਚਿੱਟਾ ਪੀਂਦਾ।
ਹੂੰ।
ਤਾਂ ਅਸੀਂ ਇੱਕ ਵਾਅਦਾ ਤਾਂ ਕਰ ਸਕਦੇ ਹਾਂ ਪ੍ਰਸ਼ਾਸਨ ਨਾਲ, ਬੇਨਤੀ ਵੀ ਕਰ ਸਕਦੇ ਹਾਂ ਕਿ ਦੇਖੋ ਆਹ ਸਾਰੀ ਜੈਤੋ ਮੰਡੀ ਵੀ ਖੜੀ ਹੈ, ਸਾਰੇ ਜੈਤੋ ਮੰਡੀ 'ਚ ਬੜਾ ਰੋਸ ਹੈ ਕਿ ਉਹਦੀ ਬਦਲੀ ਕਿਉਂ ਕਰੀ ਗਈ। ਇੱਕ ਆਸ਼ਵਾਸਨ ਦੇ ਸਕਦੇ ਹਾਂ ਪ੍ਰਸ਼ਾਸਨ ਨੂੰ ਕਿ ਉਹਦਾ ਡੋਪ ਟੈਸਟ ਕਰਵਾਇਆ ਜਾਵੇ, ਅਗਰ ਉਹਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ ਅਸੀਂ ਸਾਰਾ ਲੈਣ ਨੂੰ ਤਿਆਰ ਹੈ ਕਿ ਉਹ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ ਜੀ।
ਬਿਲਕੁਲ।
ਸਾਰੀ ਜੈਤੋ ਮੰਡੀ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬੜਾ ਰੋਸ ਹੈ, ਕਿਸਾਨ ਜਥੇਬੰਦੀਆਂ ਉਹ ਵੀ ਆ ਰਹੀਆਂ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਕਿ ਉਸ ਦੀ ਬਦਲੀ ਨੂੰ ਰੱਦ ਕੀਤਾ ਜਾਵੇ ਔਰ ਜੈਤੋ ਮੰਡੀ ਦੁਬਾਰਾ ਲਿਆਂਦਾ ਜਾਵੇ।
ਹੂੰ।
ਆ ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਜਿਹੜੇ ਨਸ਼ੇ ਦੇ ਸੌਦਾਗਰ ਸੀਗੇ ਤੇ ਉਹਨਾਂ ਦਾ ਵੀ ਕੋਈ ਵਿੱਚ ਅਹਿਮ ਰੋਲ ਲੱਗਦਾ ਜੀ?
ਦੇਖੋ ਜੀ, ਜਿਹੜਾ ਬੰਦਾ ਕੋਈ ਚੰਗੇ ਕੰਮ ਕਰੂਗਾ ਉਹਦੀਆਂ ਲੱਤਾਂ ਖਿੱਚਣ ਵਾਲੇ ਸਾਰੇ ਹੀ ਹੁੰਦੇ ਆ ਜੀ।
ਜੀ। ਜੀ।
ਬਿਲਕੁਲ।
ਉਹਦੇ ਵਿੱਚ ਐ ਨਹੀਂ ਪਤਾ ਵੀ ਕੌਣ ਕਿਹੜਾ ਲੱਤਾਂ ਖਿੱਚਦਾ। ਕਈ ਵਾਰੀ ਕੋਈ ਮਹਿਕਮੇ ਦਾ ਬੰਦਾ ਵੀ ਹੁੰਦਾ ਕਿ ਇਹ ਕੰਮ ਕੰਮ ਚੰਗਾ ਕਿਉਂ ਕਰ ਰਿਹਾ, ਇਹਨੂੰ ਰੋਕਿਆ ਜਾਵੇ, ਇਹ ਕੁਝ ਵੀ ਕਹਿ ਸਕਦੇ ਆ। ਤੇ ਜਿਹੜਾ ਨੇ ਜਿਨ੍ਹਾਂ ਦਾ ਕੋਈ ਕੰਮ ਧੰਦਾ ਰੁਕਦਾ ਹੈ, ਗਲਤ ਕੰਮ ਰੁਕਦੇ ਆ, ਨਸ਼ਾ ਰੁਕਦਾ ਜਾਂ ਹੋਰ ਰੁਕਦਾ, ਉਹਨਾਂ ਦਾ ਆਟੋਮੈਟਿਕਲੀ ਉਹਨਾਂ ਦਾ ਖਿੱਚ ਕਰਨੀ ਹੈ ਕਿ ਬੰਦੇ ਨੂੰ ਜਲਦੀ ਜਲਦੀ ਕੱਢਿਆ ਜਾਵੇ।
ਠੀਕ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ?
ਅਸੀਂ ਮੰਗ ਇਹ ਕਰਦੇ ਹਾਂ ਜੀ, ਪ੍ਰਸ਼ਾਸਨ ਮੂਹਰੇ ਸਾਡੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਜੈਤੋ ਮੰਡੀ ਦੇ ਵਿੱਚ ਬਹੁਤ ਵਧੀਆ ਸਿਸਟਮ ਚੱਲ ਰਿਹਾ ਹੈ, ਬਹੁਤ ਵਧੀਆ। ਪਹਿਲੀ ਗੱਲ ਤਾਂ ਇੱਥੇ ਪੀਸੀਆਰ ਹੈ ਨਹੀਂ, ਜੇ ਪੀਸੀਆਰ ਦਾ ਇੱਕ ਬੰਦਾ ਕੋਈ ਕੰਮ ਕਰ ਰਿਹਾ ਤਾਂ ਉਹਨੂੰ ਬਦਲਿਆ ਗਿਆ, ਇਸ ਕਰਕੇ ਉਹਨੂੰ ਵਾਪਸ ਇੱਥੇ ਜੈਤੋ ਮੰਡੀ ਦੁਬਾਰਾ ਲਿਆਂਦਾ ਜਾਵੇ, ਉਹਦੀ ਬਦਲੀ ਨਾ ਕਰੀ ਜਾਵੇ। ਅਗਰ ਕੋਈ ਉਹਨੂੰ ਫਰੀਦਕੋਟ ਵਾਪਸ ਭੇਜਿਆ ਜਾਂਦਾ, ਜੈਤੋ ਵਾਪਸ ਉਹਦੇ ਜੁਆਇਨ ਕਰਾਇਆ ਜਾਵੇ।
ਆ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਉਸ ਤਰ੍ਹਾਂ ਇਹ ਹੈ ਕਿ ਅਸੀਂ ਦਸ ਕੁ ਮਿੰਟ ਹੁਣ ਮੀਟਿੰਗ ਕਰਾਂਗੇ ਜੀ।
ਜੀ।
ਮੀਟਿੰਗ ਦੇ ਵਿੱਚ ਜੋ ਵੀ ਜੈਤੋ ਮੰਡੀ ਜੋ ਵੀ ਆਗੂ ਸਾਹਿਬਾਨ ਹੈ, ਕਿਸਾਨ ਜਥੇਬੰਦੀਆਂ ਦੇ ਆਗੂ ਨੈਬ ਸਿੰਘ ਜੀ ਵੀ ਸਾਡੇ ਵਿਚਕਾਰ ਪਹੁੰਚੇ ਹੈ, ਸਮਾਜਿਕ ਧਾਰਮਿਕ ਸੰਸਥਾਵਾਂ ਵੀ ਇੱਥੇ ਪਹੁੰਚੀ ਹੈ, ਜੋ ਫੈਸਲਾ ਕਰਨਗੇ ਠੀਕ ਹੈ।
ਜੀ ਜੀ ਜੀ
ਵੈਸੇ ਜ਼ਿਆਦਾ ਆਵਾਜ਼ ਇਹ ਆ ਰਹੀ ਹੈ ਕਿ ਥੋੜਾ ਬਹੁਤਾ ਸਮਾਂ ਦੇ ਕੇ ਹੋ ਸਕਦਾ ਸਾਰੀ ਜੈਤੋ ਮੰਡੀ ਨੂੰ ਬੇਨਤੀ ਕਰਕੇ ਸਾਰੀ ਜੈਤੋ ਮੰਡੀ ਬੰਦ ਹੋਣ ਨੂੰ ਤਿਆਰ ਹੈ ਕਿ ਆਪਾਂ ਆਪਦੀ ਸ਼ਟਰ ਤੜਾਉਣ ਨਾਲੋਂ ਚੋਰੀਆਂ ਠੱਗੀਆਂ ਲੁ- ਲੁੱਟਾਂ ਕਰਾਉਣ ਦੀ ਬਜਾਏ ਤਾਂ ਦੋ ਦਿਨ ਰੋਸ ਪ੍ਰਦਰਸ਼ਨ ਲਈ ਇੱਥੇ ਫਿਰ ਬੰਦ ਕਰਕੇ ਬੈਠ ਜਾਓ ਜੀ ਆਪ। ਇਹੀ ਅਗਲਾ ਐਕਸ਼ਨ ਹੋ ਸਕਦਾ ਹੈ। ਬਾਕੀ ਮੀਟਿੰਗ 'ਚ ਜੋ ਫੈਸਲਾ ਹੋਊਗਾ ਤਿਆਰ ਹੈ।
ਠੀਕ ਹੈ ਸਰ।
ਨੈਬ ਜੀ,
ਨੈਬ ਜੀ,
ਲੈ ਲਾ ਇੱਕ ਮਿੰਟ,
ਨੈਬ ਜੀ, ਕੀ ਕਹਿਣਾ ਚਾਹੋਗੇ ਅੱਜ?
ਇੱਕ ਮਿੰਟ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲਿਆ ਲਿਆ ਮੈਂ ਇੱਕ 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 ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਆਓ ਬਸ ਕੋਈ ਨਹੀਂ, ਆਪ ਪਿੱਛੇ ਜੇਕਰ ਹੱਥ ਲੰਮੇ ਕਰ ਲਿਆ ਕਰ, ਕੋਈ ਗੱਲ ਨਹੀਂ, ਫਿਰ ਦੂਜਾ ਕਿਹੜਾ ਬੰਦਾ ਨਹੀਂ ਹੁੰਦਾ।
ਮੈਂ
ਹਾਂਜੀ।
ਹਾਂਜੀ ਨੈਬ ਜੀ।
ਨਰਨੈਲ ਸਿੰਘ ਭਗਤਵਾਣਾ, ਬੀਕੇਯੂ ਕ੍ਰਾਂਤੀਕਾਰੀ ਪੰਜਾਬ ਬਲਾਕ ਚੇਅਰਮੈਨ ਜੈਤੋ।
ਜੀ।
ਬੜੇ ਦੁੱਖ ਦੀ ਗੱਲ ਹੋਈ ਜਦੋਂ ਤਿੰਨ ਕੁ ਵਜੇ ਪਤਾ ਲੱਗਿਆ ਵੀ ਇੱਕ ਜੈਤੋ ਦੀ ਰਾਖੀ ਵਾਲਾ ਨੌਜਵਾਨ, ਜਿਹਨੇ ਆਪਣੀ ਮੌਤ ਦੀ ਨਾ ਪਰਵਾਹ ਕਰਦੇ ਹੋਏ ਵੀ ਉਹਨੇ ਬਹੁਤ ਵੱਡੇ ਵੱਡੇ ਇੱਥੇ ਗੁੰਡਿਆਂ ਨੂੰ ਗ੍ਰਿਫਤਾਰ ਕੀਤਾ। ਕਿਉਂਕਿ ਜਦੋਂ ਇੱਕ ਛੋਟਾ ਮੁਲਾਜ਼ਮ ਵੱਡੀਆਂ ਪ੍ਰਾਪਤੀਆਂ ਕਰਦਾ, ਜਿਹੜੇ ਵੱਡੇ ਮੱਛ ਆ ਇੱਥੇ, ਉਹਨਾਂ ਨੂੰ ਤਕਲੀਫਾਂ ਹੁੰਦੀਆਂ ਬੈਠਿਆਂ ਨੂੰ ਵੀ ਯਾਰ ਛੋਟਾ ਮੁਲਾਜ਼ਮ ਇੰਨਾ ਕੁਛ ਕਰੀ ਜਾਂਦਾ, ਤੁਸੀਂ ਕੀ ਕਰਦੇ? ਬੜੇ ਲੋਕਾਂ ਨੂੰ ਖੁਸ਼ੀ ਚੜੀ ਵੀ ਇੱਕ ਉਹ ਇੱਥੋਂ ਦਾ ਬਿਕਰਮਜੀਤ ਜਿਹੜਾ ਦਿਨ ਰਾਤ ਲੋਕਾਂ ਦੀ ਮਦਦ ਕਰਦਾ, ਇੱਕ ਇੱਥੋਂ ਦਾ ਇੱਕ ਇੰਸਪੈਕਟਰ ਰਜੇਸ਼ ਕੁਮਾਰ ਜਿਹਨੇ ਆਉਣ ਸਾਰੀ ਇੱਥੋਂ ਦੇ ਭਾਵੇਂ ਚਿੱਟੇ ਵਾਲੇ ਹੋਣ ਜਾਂ ਕੋਈ ਲੁੱਟਾਂ ਖੋਹਾਂ ਵਾਲਾ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਇੱਕ ਦੋ ਮੁਲਾਜ਼ਮ, ਇੱਕ ਅਫਸਰ ਹੋਵੇ ਇੱਕ ਮੁਲਾਜ਼ਮ ਹੋਵੇ, ਜਿਨ੍ਹਾਂ ਨੇ ਇੱਕ ਕੰਘੀ ਬਣਾ ਲਈ ਸੀ, ਉਹਨਾਂ ਨੂੰ ਤੋੜਨ ਦੀ ਖਾਤਰ, ਉਹਨਾਂ ਦਾ ਹੌਸਲਾ ਤੋੜਨ ਦੀ ਖਾਤਰ ਸਭ ਤੋਂ ਪਹਿਲਾਂ ਇੱਥੋਂ ਦੇ ਜਿਹੜਾ ਅਸੀਂ ਕਹਿੰਦੇ ਹਾਂ ਪੁਲਿਸ ਸਿਆਸੀ ਗੁੰਡਾ ਗੱਠਜੋੜ, ਉਹ ਐ ਨਹੀਂ ਹੁੰਦਾ ਵੀ ਇਹ ਨਿੱਕੇ ਮੁਲਾਜ਼ਮਾਂ ਦਾ ਗੱਠਜੋੜ ਆ, ਉੱਤੇ ਅਫਸਰਾਂ ਦਾ, ਸਿਆਸੀ ਲੋਕਾਂ ਦਾ, ਨਸ਼ੇ ਦੇ ਸੌਦਾਗਰਾਂ ਦਾ, ਗੁੰਡਿਆਂ ਦਾ ਇੱਕ ਗੱਠਜੋੜ ਬਣਿਆ ਹੁੰਦਾ ਕਿ ਜਿਹਨੂੰ ਤੋੜਨ ਲਈ ਉਹ ਇੱਕ ਨਿੱਕੀ ਕੜੀ ਤੋਂ ਪਹਿਲਾਂ ਲੋਕਾਂ ਦੇ ਹੌਸਲੇ ਤੋੜਨ ਲਈ ਉਹ ਆਪਣੀ ਇੱਕ ਵਿਉਂਤਾ ਗੁਣਦੇ ਆ। ਬਿਕਰਮਜੀਤ ਇੱਕ ਉਹ ਹੈ ਵੀ ਇੱਥੇ ਇੱਕ ਦਿਨ ਕਾਰ ਦੇ ਵਿੱਚ ਤਿੰਨ ਗੈਂਗਸਟਰ, ਜਿਨ੍ਹਾਂ ਨੂੰ ਗੈਂਗਸਟਰ ਕਹਿੰਦੇ ਆਪਾਂ, ਅਸਲੇ ਦੇ ਨਾਲ ਲੈਸ ਕਾਰ 'ਚ ਫਿਰਦੇ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ, ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜਦੋਂ ਸਿਹਰਾ ਆਇਆ ਇੱਥੋਂ ਦੇ ਜਿਹੜੇ ਅਫਸਰ ਸੀ ਵੱਡੇ, ਉਹਨਾਂ ਦੇ ਨਾਂ ਤੇ ਆਇਆ। ਪਰ ਜਿਹੜੀ ਬਿਕਰਮ ਦੀ ਬਦਲੀ ਹੋਈ ਹੈ, ਮੈਂ ਨਹੀਂ ਕਹਿੰਦਾ ਵੀ ਇੱਥੋਂ ਦੇ ਐਸਪੀ ਸਾਹਿਬ ਜਿਹੜੇ ਆਏ ਆ, ਨਵੇਂ ਆਏ ਆ, ਉਹਨਾਂ ਨੇ ਕੋਈ ਇਹਨਾਂ ਦੀ ਬਿਨਾਂ ਸੋਚੇ ਸਮਝੇ ਕੋਈ ਬਦਲੀ ਕੀਤੀ ਹੈ। ਇੱਥੇ ਜਿਹੜੇ ਅਫਸਰ ਆ ਉਹ ਬਹੁਤ ਚਿਰਾਂ ਦੇ ਬਿਕਰਮਜੀਤ ਦੇ ਮਗਰ ਪਏ ਹੋਏ ਆ। ਪਹਿਲਾਂ ਵੀ ਦੋ ਵਾਰੀ ਇੱਥੇ ਦੋ ਚਾਰ ਜਿਹੜੇ ਬੰਦੇ ਆ ਜਿਹੜੇ ਪੁਲਿਸ ਦੇ ਵਿੱਚ ਹੀ ਉਹ ਜਿਹੜੀਆਂ ਇਹਨੂੰ ਆਪਾਂ ਕਾਲੀਆਂ ਭੇਡਾਂ ਕਹਿੰਦੇ ਆ, ਉਹਨਾਂ ਨੇ ਪਲੈਨਿੰਗ ਕਰਕੇ ਇਹਨਾਂ ਦੀ ਬਦਲੀ ਕਰਾਈ। ਅਸੀਂ ਆਪਣੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਉਦੋਂ ਵੀ ਇੱਥੋਂ ਦੇ ਅਫਸਰਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ ਕਿ ਜੇਕਰ ਬਿਕਰਮਜੀਤ ਦੇ ਵਿੱਚ ਕੋਈ ਮਾੜੀ ਮੋਟੀ ਵੀ ਤੂੰ ਆਉਂਦੀ ਹੈ, ਅਸੀਂ ਉਹਦੇ ਨਾਲ ਨਹੀਂ ਖੜਾਂਗੇ, ਅਫਸਰਾਂ ਦੇ ਨਾਲ ਖੜਾਂਗੇ। ਪਰ ਜੇਕਰ ਬਿਕਰਮਜੀਤ ਨੇ ਇੱਥੋਂ ਦੇ ਐਫਸੀ ਸਾਹਿਬ ਨੂੰ ਇਹ ਗੱਲ ਕਹਿਤੀ ਵੀ ਜੇਕਰ ਮੈਂ ਸੱਚਾ ਹਾਂ, ਜੇ ਮੇਰੇ ਵਿੱਚ ਵੱਡਾ ਕਲੰਕ ਲੱਗਿਆ ਚਿੱਟੇ ਦਾ, ਉਹ ਧੋਤਾ ਜਾਂਦਾ, ਮੇਰੇ ਚੋਂ ਨਹੀਂ ਨਿਕਲਦਾ, ਕੀ ਫਿਰ ਤੁਸੀਂ ਮੈਨੂੰ ਜੈਤੋ ਜਾਣ ਦੀ ਆਗਿਆ ਦਿਓਗੇ? ਮੈਂ ਨਹੀਂ ਕਹਿੰਦਾ ਵੀ ਉਹਨੇ ਮਾੜੀ ਗੱਲ ਕਹਿਤੀ, ਪਰ ਸਾਡੇ ਐਸਪੀ ਸਾਹਿਬ ਨੂੰ ਇਹ ਬਹੁਤ ਗੱਲ ਭੈੜੀ ਲੱਗੀ ਵੀ ਤੂੰ ਮੈਨੂੰ ਹੁਕਮ ਦਿੰਦਾ। ਪਰ ਅਸੀਂ ਇੱਕ ਗੱਲ ਅਫਸਰਾਂ ਨੂੰ ਕਹਿੰਦੇ, ਜੋ ਜੈਤੋ ਦੇ ਲੋਕ ਜਦੋਂ ਕੋਈ ਗੱਲ ਨੂੰ ਆਪਣੇ ਦਿਮਾਗ 'ਚ ਬਹਾ ਲੈਂਦੇ ਆ, ਅਸੀਂ ਮੰਗ ਕੀਤੀ ਐਸਪੀ ਸਾਹਿਬ ਤੋਂ ਕਿ ਜਿਹੜਾ ਜੈਤੋ ਦੀ ਰਾਖੀ ਕਰਦਾ, ਦਿਨ ਰਾਤ ਮਿਹਨਤ ਕਰਦਾ, ਆਪ ਵੱਡੇ ਵੱਡੇ ਖੱਡਿਆਂ ਦੇ ਵਿੱਚ ਡਿੱਗ ਕੇ ਆਪਣੀਆਂ ਬਾਹਾਂ ਤੜਾ ਲੈਂਦਾ, ਇੱਥੋਂ ਦੇ ਚਿੱਟੇ ਵਾਲਿਆਂ ਨੂੰ, ਇੱਥੋਂ ਦੇ ਨਸ਼ੇ ਵਾਲਿਆਂ ਨੂੰ ਦਵਲਦਾ ਇੱਥੋਂ ਦੀ ਆਪਣੀ ਮੋਟਰਸਾਈਕਲ ਦੇ ਮੂਹਰੇ, ਤੇ ਸਾਡੇ ਨੌਜਵਾਨ ਜਿਹੜੇ ਪਿੰਡਾਂ ਦੇ ਆ ਇਸ ਕਰਕੇ ਸ਼ਹਿਰ 'ਚ ਨਹੀਂ ਆਉਂਦੇ ਕਿ ਜੇ ਵਿਕਰਮਜੀਤ ਦੇ ਧੱਕੇ ਚੜ੍ਹ ਗਏ ਉਹਨੇ ਸਾਨੂੰ ਬਖਸ਼ਣਾ ਨਹੀਂ। ਸਾਡੀ ਫੇਰ ਅਪੀਲ ਹੈ ਸ਼ਹਿਰ ਨਿਵਾਸੀਆਂ ਨੂੰ, ਇੱਥੇ ਪੁਲਿਸ ਅਫਸਰਾਂ ਨੂੰ ਕਿ ਇਹੋ ਜਿਹੇ ਨੌਜਵਾਨ ਤੇ ਜਿਹਦੇ ਜਿਹਨੂੰ ਇੱਕ ਕਲੰਕ ਲਾ ਕੇ, ਜਿਹਦੇ ਇੱਕ ਧੱਬਾ ਲਾ ਕੇ ਇੱਥੋਂ ਕੱਢਿਆ ਉਹਨਾਂ ਨੇ, ਉਹ ਧੱਬੇ ਨੂੰ ਧੋਣ ਲਈ ਉਹ ਨੌਜਵਾਨ ਦਾ ਸਾਥ ਦੇਣਾ, ਉਸ ਨੌਜਵਾਨ ਦੇ ਨਾਲ ਖੜਨਾ ਜਿਹਨੂੰ ਇੱਥੇ ਸਾਡੇ ਇੱਥੇ ਪ੍ਰਸ਼ਾਸਨ ਨੇ ਇੱਕ ਦੋ ਚਾਰ ਮਗਰ ਬੰਦਿਆਂ ਦੇ ਲਾ ਕੇ ਬਾਹਰ ਬਦਲਿਆ। ਅਸੀਂ ਫੇਰ ਅਪੀਲ ਕਰਾਂਗੇ ਐਸਪੀ ਸਾਹਿਬ ਤੋਂ ਵੀ ਜਾਣੀ ਕਿ ਉਸ ਬੰਦੇ ਨੂੰ ਦੁਬਾਰੇ ਜੈਤੋ ਦੀ ਧਰਤੀ ਤੇ ਲੈ ਕੇ ਆਂਦਾ ਜਾਵੇ, ਉਹਦੀ ਇਨਕੁਆਇਰੀ ਕੀਤੀ ਜਾਵੇ। ਅਸੀਂ ਕਹਿੰਦੇ ਹਾਂ ਜੇ ਚਿੱਟਾ ਪੀਂਦਾ ਉਹਨੂੰ ਸਜ਼ਾ ਦਿਓ, ਉਹਨੂੰ ਤਾਂ ਉਹਦੀ ਜੋ ਉਹਦੇ 'ਚ ਨੁਕਸ ਫਰਕ ਹੈ ਉਹਨੂੰ ਕੱਢਣ ਦੀਆਂ ਕੋਸ਼ਿਸ਼ਾਂ ਕਰੋ। ਪਰ ਜੇਕਰ ਇਹ ਐਂ ਕਹਿੰਦੇ ਆ ਕਿ ਬਿਕਰਮਜੀਤ ਪੀਂਦਾ ਆ, ਫਿਰ ਜੈਤੋ ਸੀ ਐਸ ਸਟਾਫ, ਜੈਤੋ ਦਾ ਥਾਣਾ, ਇੱਥੇ ਫਿਰ ਸਾਰੇ ਪੁਲਿਸਾਂ ਦੇ ਡੋਪ ਟੈਸਟ ਕਰਾਉਣ, ਫਿਰ ਪਤਾ ਲੱਗ ਜੇਗਾ ਵੀ ਕਿੰਨੇ ਇੱਥੇ ਨਸ਼ਾ ਕਰਦੇ ਆ, ਕਿੰਨੇ ਇੱਥੋਂ ਜਾਣੀ ਕਿ ਜਿਹੜੇ ਬੰਦੇ ਹੈਗੇ ਆ। ਕੱਲੇ ਬਿਕਰਮਜੀਤ ਨੂੰ ਸਜ਼ਾ ਦੇਣੀ ਮੈਂ ਕਹਿੰਦਾ ਬਹੁਤ ਮਾੜੀ ਗੱਲ ਹੈ। ਜੈਤੋ ਦੇ ਲੋਕਾਂ ਨੂੰ ਫੇਰ ਡਰ ਲੱਗਣ ਲੱਗ ਪਿਆ ਕਿ ਜੇਕਰ ਬਿਕਰਮਜੀਤ ਵਰਗੇ ਇੱਥੇ ਜਾਨਬਾਜ਼ ਲੋਕ ਜੈਤੋ ਦੀ ਮੰਡੀ ਦੇ ਵਿੱਚ ਨਹੀਂ ਆਉਣਗੇ ਤੇ ਜਿਹੜੇ ਚੌਰਾਂ ਦੇ ਹੌਸਲੇ ਬੁਲੰਦ ਹੁੰਦੇ ਆ ਉਹ ਬਹੁਤ ਹੋਣਗੇ। ਪਰ ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ ਕਿ ਜਿਹਦੇ ਆਪਣੇ ਗੁਰੂ
ਨੈਬ ਨੈਬ ਜੀ ਨੈਬ ਜੀ ਮੈਂ ਤੁਹਾਨੂੰ ਰੋਕਦਾ, ਤੁਹਾਨੂੰ ਕੀ ਲੱਗਦਾ ਵੀ ਇਹ ਕਿੰਨੇ ਸ਼ਰਾਰਤ ਕੀਤੀ ਹੋਵੇ, ਕਿੰਨੇ ਇਹ ਸ਼ਿਕਾਇਤ ਕੀਤੀ ਹੋ ਸਕਦੀ ਹੈਗੀ ਆ?
ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਆ ਵੀ ਇੱਕ ਫਿਲਮਾਂ ਅਸੀਂ ਵੇਹਨੇ ਆ, ਉਹਦੇ 'ਚ ਇੱਕ ਪੁਲਿਸ ਅਫਸਰ ਵੱਡੇ ਵੱਡੇ ਸਿਆਸੀ ਲੋਕਾਂ ਨੂੰ ਦਵਲਦਾ ਵੀ ਤੁਸੀਂ ਗਲਤ ਕੰਮ ਕਰਦੇ ਆ, ਤੁਹਾਡੀਆਂ ਫੈਕਟਰੀਆਂ 'ਚ ਗਲਤ ਕੰਮ ਹੁੰਦੇ ਆ, ਤੇ ਉਹ ਕੀ ਕਰਦੇ ਆਪਣੇ ਬੰਦਿਆਂ ਥਾਣੀ, ਪੁਲਿਸ ਅਫਸਰਾਂ ਥਾਣੀ ਉਹਦੇ ਬੰਦੇ ਘਰੇ ਪੈਸੇ ਰੱਖ ਕੇ, ਹਥਿਆਰ ਰੱਖ ਕੇ, ਨਸ਼ਾ ਰੱਖ ਕੇ ਉਹਨੂੰ ਕਿਵੇਂ ਗ੍ਰਿਫਤਾਰ ਕਰਾਉਂਦੇ ਆ।
ਜੀ ਜੀ
ਇਹੀ ਇੱਕ ਉਦਾਹਰਨ ਇੱਥੋਂ ਦੇ ਜੈਤੋ ਦੇ ਵਿੱਚ ਜਿਹੜੇ ਵੱਡੇ ਸੌਦਾਗਰ ਬੈਠੇ ਆ ਨਸ਼ੇ ਦੇ, ਉਹਨਾਂ ਨੇ ਵਿਉਂਤਾਂ ਗੁੰਦ ਕੇ ਉਸ ਬੰਦੇ ਨੂੰ ਸਜ਼ਾ ਦਿੱਤੀ ਹੈ।
ਠੀਕ ਹੈ
ਅਸੀਂ ਇੱਕ ਕੱਲ੍ਹ ਪਰਸੋਂ ਦੀ ਗੱਲ ਆ, ਕਿਸ਼ਨ ਭਗਵਾਨ ਦੇ ਜਨਮ ਦਿਨ ਵਾਲਾ ਦੀ ਦੋ ਬੱਚੇ ਗੁੰਮ ਹੋ ਗਏ ਸੀ, ਉਹਨੇ ਮਿੰਟਾਂ ਦੇ ਵਿੱਚ ਹੀ ਦੋਨੇ ਬੱਚੇ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕੀਤਾ, ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ, ਸਾਡੇ ਤੇ ਗੋਇਲ ਸਾਹਿਬ ਦੇ ਡਾਕਟਰ ਦੇ ਹਮਲਾ ਕਰਨ ਵਾਲਿਆਂ ਨੂੰ ਨਾਲ ਦੀ ਨਾਲ ਫੜਿਆ, ਹੋਰ ਬਹੁਤ ਕਾਰਵਾਈਆਂ ਜਿਹਦੀਆਂ ਉਹਨੇ ਕੀਤੀਆਂ।
ਜੀ।
ਅਸੀਂ ਫੇਰ ਆਪਣੀ ਜਥੇਬੰਦੀ ਵੱਲੋਂ ਮੰਗ ਕਰਦੇ ਹਾਂ ਕਿ ਐਫ ਸੀ ਸਾਹਿਬ ਨੂੰ ਬੇਨਤੀ ਵੀ ਕਰਾਂਗੇ ਕਿ ਇਹਦੀ ਇਨਕੁਆਇਰੀ ਕਰਕੇ ਸਾਡੇ ਉਹ ਨੌਜਵਾਨ ਨੂੰ ਜੈਤੋ ਭੇਜਿਆ ਜਾਵੇ, ਤਾਂ ਸਾਡੇ ਜੈਤੋ ਨੌਜਵਾਨਾਂ ਦੀ ਸਾਡੇ ਜਿਹੜੀ ਨਸ਼ਿਆਂ ਵਾਲੇ ਪਾਸੇ ਤੁਰਿਆ ਉਹ ਠੱਲ ਪਾਈ ਜਾਵੇ, ਸ਼ਹਿਰ ਨਿਵਾਸੀ ਆਪਣੀ ਸੁੱਖ ਦੀ ਨੀਂਦ ਸੌਂ ਜਾਣ। ਪਰ ਜੇਕਰ ਭੁਲੇਖਾ ਹੋਊ ਅਫਸਰਾਂ ਨੂੰ ਕਿ ਅਸੀਂ ਉਹਨਾਂ ਨੂੰ ਨਹੀਂ ਵਾਪਸ ਕਰਾਂਗੇ, ਫਿਰ ਜੈਤੋ ਸੰਘਰਸ਼ਾਂ ਦਾ ਪੈੜਾ, ਫਿਰ ਸੰਘਰਸ਼ ਸਾਨੂੰ ਕਰਨੇ ਆਉਂਦੇ ਆ ਤੇ ਕਰਕੇ ਜਿਵੇਂ ਪਹਿਲਾਂ ਬਿਕਰਮਜੀਤ ਨੂੰ ਅਸੀਂ ਇੱਥੇ ਲੈ ਕੇ ਆਏ ਆ, ਦੁਬਾਰੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਜੈਤੋ ਦੇ ਲੋਕਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ, ਤੁਸੀਂ ਪਹਿਲੀ ਆਵਾਜ਼ ਤੇ ਇੰਨੇ ਇਕੱਠੇ ਹੋਏ ਹੋ, ਕਿਤੇ ਇਹ ਨਾ ਹੋਵੇ ਤੇ ਦੂਜੀ ਆਵਾਜ਼ ਤੇ ਅਸੀਂ ਉਹੀ ਫਿਰ ਦਸ ਬੰਦੇ ਰਹਿ ਜਾਈਏ, ਤੁਸੀਂ ਫੇਰ ਨਾ ਦਿਖੋ। ਆਓ ਆਪਾਂ ਫੇਰ ਵਿਕਰਮ ਜੀ ਦੇ ਹੱਕ ਦੇ ਵਿੱਚ ਉਸ ਨੌਜਵਾਨ ਨੂੰ ਹੌਸਲਾ ਦੇਣ ਲਈ ਕਿ ਜੈਤੋ ਦੇ ਲੋਕ ਤੇਰੇ ਨਾਲ ਆ ਭਰਾਵਾ, ਜਿੰਨਾ ਜ਼ੋਰ ਲੱਗਿਆ ਤੇਰੀ ਮਦਦ ਕਰਾਂਗੇ, ਜਿੰਨੀ ਲੜਾਈ ਲੜੀ ਲੜਾਂਗੇ। ਆਓ ਆਪਾਂ ਫੇਰ ਦੁਬਾਰੇ ਇਕੱਠੇ ਹੋ ਕੇ ਵਿਕਰਮ ਜੀ ਨੂੰ ਇੱਥੇ ਲਿਆਉਣ ਦੀ ਕਿਰਪਾਲਤਾ ਕਰੀਏ।
ਬੱਲੀ ਆਈ ਸ਼ਾਰਟ ਅੱਛੀ ਬਾਈਟ।
ਸ਼ੇਖਰ ਦਾ ਵੀ ਲੈ ਲਈ।
ਇੱਧਰ ਲਾ ਬੱਲੀ।
ਉਧਰ ਆ ਸ਼ੇਖਰ, ਦੂਜੇ ਪਾਸੇ ਪਿੱਛੇ ਪਿੱਛੇ ਅੱਗੇ ਨੂੰ ਆ ਜਾ, ਆਪਣਾ- ਉਹਨੂੰ ਉਹਨੂੰ ਅੱਗੇ ਨੂੰ ਆ ਜਾਣ ਦੇ ਨਾ, ਉਹਨੂੰ ਅੱਗੇ ਨੂੰ ਆ ਜਾਂਦੇ,
ਆ ਜਾਓ, ਆ ਜਾਓ ਪਿੱਛੇ। ਆ ਜਾਓ, ਕੋਈ ਕੋਈ ਗੱਲ,
ਬੱਲੀ ਅੱਗੇ ਆਇਆ ਥੋੜਾ ਥੋੜਾ।
ਅੱਗੇ ਨੂੰ ਆ ਜਾ ਬੱਲੀ, ਬੱਲੀ ਅੱਗੇ ਨੂੰ ਸ਼ਾਰਟ ਰੱਖੀ
ਥੋੜਾ ਸ਼ਾਰਟ ਰੱਖੀ।
ਲਵਲੀ, ਤੂੰ ਇਹਦੀ ਜਗ੍ਹਾ ਤੇ ਖੜੇ ਯਾਰ।
ਮੜਾ ਮੇਨ ਮੁੱਦੇ ਜੀ
ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਅ, ਇੱਥੇ ਜਿੰਨਾ ਵੀ ਨਸ਼ਾ ਚੱਲ ਰਿਹਾ ਸੀ, ਕੁਝ ਵੀ ਚੱਲ ਰਿਹਾ, ਨਸ਼ਾ ਜਾਂ ਬਦਮਾਸ਼ੀ ਚੱਲ ਰਹੀ ਹੈ, ਕੁੜੀਆਂ ਸਕੂਲ ਦੇ ਕਾਲਜ ਦੇ ਟਾਈਮ, ਛੁੱਟੀ ਦੇ ਟਾਈਮ ਮੰਡੀਰ ਖੜਦੀ ਸੀ, ਇਹ ਸਭ ਤੇ ਨੱਥ ਪਾਉਣਾ ਵਿਕਰਮ ਸ਼ਰਮਾ ਹੀ ਹੈ।
ਹੂੰ
ਔਰ ਇੰਨੀ ਪੁਲਿਸ ਫਿਰਦੀ, ਪੁਲਿਸ ਪ੍ਰਸ਼ਾਸਨ ਫਿਰਦਾ, ਆਪਾਂ ਕਿਸੇ ਤੋਂ ਕੋਈ ਉਮੀਦ ਨਹੀਂ ਕਰਦੇ। ਅੱਜ ਇੰਨਾ ਇਕੱਠ ਹੋਇਆ ਤਾਂ ਵਿਕਰਮਜੀਤ ਸ਼ਰਮਾ ਦੇ ਕਰਕੇ ਹੋਇਆ। ਹੁਣ ਪਿੱਛੇ ਜਿਹੇ ਕੀ ਹੋਇਆ, ਪਰਸੋਂ ਚੌਥੀ ਗੱਲ ਹੈ, ਇੱਕ ਕੇਸ ਤੋਂ ਭਗੌੜਾ ਬੰਦਾ ਜਿਹੜਾ ਤਿੰਨ ਚਾਰ ਗਿਆ, ਤਿੰਨ ਸੌ ਸੱਤ ਚੋਂ ਵੀ ਭਗੌੜਾ ਸੀਗਾ, ਉਹ ਬੰਦੇ ਨੂੰ ਵਿਕਰਮਜੀਤ ਸ਼ਰਮਾ ਨੇ ਗ੍ਰਿਫਤਾਰ ਕੀਤਾ।
ਹੂੰ
ਇਸ ਤੋਂ ਪਹਿਲਾਂ ਤਕਰੀਬਨ ਵੀਹ ਦਿਨ, ਵੀਹ ਦਿਨ ਤੋਂ ਤੀਹ ਦਿਨ ਹੋ ਗਏ, ਉਹ ਬੰਦਾ ਜੈਤੋ ਹੀ ਘੁੰਮ ਰਿਹਾ ਸੀਗਾ, ਅੱਜ ਤੱਕ ਕਿਸੇ ਨੇ ਹੱਥ ਨਹੀਂ ਪਾਈ ਸੀਗੀ।
ਹਾਂਜੀ। ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ?
ਮੰਗ ਇਹੀ ਹੈ ਜੀ ਉਹਨੂੰ ਵਾਪਸ ਲਿਆਂਦਾ ਜਾਵੇ।
ਠੀਕ ਹੈ,
ਜੋ ਤੇ ਲਾਂਛਨ ਲਾਏ ਹੋਏ ਆ, ਜਾਂ ਚਿੱਟਾ ਵੇਚਦਾ ਜਾਂ ਚਿੱਟਾ ਪੀਂਦਾ, ਉਦੋਂ ਕੀ ਸਾਨੂੰ ਪ੍ਰੂਫ ਦਿੱਤਾ ਜਾਵੇ। ਉਹ ਇੰਨੀ ਜਨਤਾ ਫਿਰਦੀ ਹੈ, ਇੱਕ ਇਹਨਾਂ ਨੂੰ ਇੱਕ ਵੀ ਬੰਦਾ ਕਹਦੇ ਕਿ ਵਿਕਰਮ ਨੇ ਕਦੇ ਚਿੱਟਾ ਪੀਤਾ ਹੋਵੇ ਜਾਂ ਚਿੱਟਾ ਵਿਕਾਉਣਾ ਇਹਨੂੰ ਕੋਈ ਸ਼ਹਿ ਦਿੱਤੀ ਹੋਵੇ, ਤਾਂ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ ਇਸ ਚੀਜ਼ ਦੇ। ਹਾਂਜੀ।
ਠੀਕ ਠੀਕ ਹੈ ਸਰ। ਮਨਿੰਦਰ ਜੀ।
ਬਾਈ, ਮੈਂ ਕਹਦੀ ਹੁੰਦੇ ਜਿਆਦਾ ਸ਼ੋਰ
ਆ ਲੰਘ।
ਹਾਂਜੀ
ਹੋ।
ਵਿਕਰਮ ਸ਼ਰਮਾ ਦੇ ਹੱਕ 'ਚ ਸ਼ਹਿਰ ਦੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਆ, ਇਹ ਗੱਲ ਦਾ ਸਬੂਤ ਹੈ।
ਹਾਂਜੀ।
ਇੱਥੇ ਡੀਐਸਪੀ ਦੀ ਬਦਲੀ ਹੋ ਜੇ, ਕੋਈ ਇੱਕ ਬੰਦਾ ਵੀ ਨਹੀਂ ਕਹੂਗਾ ਕਿ ਨਹੀਂ ਹੋਣੀ ਚਾਹੀਦੀ। ਸਾਰੇ ਕਹਿਣਗੇ ਬਦਲ ਦਿਓ ਜੀ, ਕੋਈ ਚੱਕਰ ਨਹੀਂ, ਕੋਈ ਹੋਰ ਆਜੂ, ਕੰਮ ਤਾਂ ਇੱਕੋ ਹੀ ਕਰਨਾ। ਪਰ ਵਿਕਰਮ ਇੱਕ ਸਿਪਾਹੀ ਦੇ ਪਿੱਛੇ ਜੇਕਰ ਇਹ ਇਕੱਠ ਹੁੰਦਾ ਹੈ ਤਾਂ ਇੱਥੋਂ ਐਸਐਸਪੀ ਫਰੀਦਕੋਟ ਨੂੰ, ਆਈਜੀ ਫਰੀਦਕੋਟ ਨੂੰ ਇਹ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਵਿਕਰਮ ਨੂੰ ਜੈਤੋ ਦੇ ਲੋਕ ਚਾਹੁੰਦੇ ਆ। ਜਿਹਨੂੰ ਲੋਕ ਚਾਹੁੰਦੇ ਹੋਣ, ਜੇਕਰ ਉਹਦੀ ਬਦਲੀ ਹੁੰਦੀ ਹੈ ਤਾਂ ਲੋਕਾਂ ਨੂੰ ਦੁੱਖ ਹੁੰਦਾ। ਉਹਦੇ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਉਹਦੇ ਤੇ ਇਲਜ਼ਾਮ ਲਾਇਆ ਪੁਲਿਸ ਨੇ, ਲੋਕਾਂ ਨੇ ਲਾਇਆ, ਮਹਿਕਮੇ ਨੇ ਲਾਇਆ ਕਿ ਕੋਈ ਚਿੱਟਾ ਪੀਂਦਾ ਜਾਂ ਕੁਛ ਹੈ। ਇੱਕ ਚਿੱਟਾ ਪੀਣ ਵਾਲਾ ਬੰਦਾ ਆਪਦੇ ਘਰ ਦਾ ਖਿਆਲ ਨਹੀਂ ਰੱਖ ਸਕਦਾ, ਉਹਨੂੰ ਆਪਦੀ ਸਿਹਤ ਦਾ ਖਿਆਲ ਨਹੀਂ ਹੁੰਦਾ, ਤੇ ਉਹ ਪੂਰੇ ਸ਼ਹਿਰ ਦਾ ਖਿਆਲ ਕਿਵੇਂ ਰੱਖ ਲੂਗਾ? ਅੱਜ ਸ਼ਹਿਰ ਦੀ ਕਿਸੇ ਵੀ ਔਰਤ ਨੂੰ ਪੁੱਛ ਲਓ, ਕਿਸੇ ਵੀ ਬੰਦੇ ਨੂੰ, ਕਿਸੇ ਵੀ ਦੁਕਾਨਦਾਰ ਨੂੰ, ਇੱਥੇ ਸਾਡੇ ਯੂਨੀਵਰਸਿਟੀ ਕਾਲਜ ਹੈ, ਉਹਦੇ ਵਿੱਚ ਪੁੱਛ ਲਿਆ ਜਾਵੇ, ਉੱਥੇ ਪ੍ਰਿੰਸੀਪਲ ਨੂੰ ਪੁੱਛ ਲਿਆ ਜਾਵੇ ਕਿ ਵਿਕਰਮ ਕਿਹੋ ਜਿਹੀ ਡਿਊਟੀ ਕਰਦਾ। ਜੇਕਰ ਕੋਈ ਕਹਿ ਦੇਵੇ ਕਿ ਵਿਕਰਮ ਦੀ ਡਿਊਟੀ ਦੇ ਵਿੱਚ ਕੁਤਾਹੀ ਸੀ, ਮਾੜੀ ਸੀ, ਤਾਂ ਪੂਰਾ ਸ਼ਹਿਰ ਫਿਰ ਉਹਦੇ ਹੱਕ 'ਚ ਕਿਉਂ ਆਵੇ? ਅੱਜ ਪੂਰਾ ਸ਼ਹਿਰ ਅੰਦਰੋਂ ਅੰਦਰੀ ਉਹਦੇ ਹੱਕ 'ਚ ਹੈ। ਆਉਣ ਵਾਲੇ ਸਮੇਂ 'ਚ ਸ਼ਹਿਰ ਉਡੀਕ ਕਰ ਰਿਹਾ ਕਿ ਜੇਕਰ ਕੋਈ ਐਕਸ਼ਨ ਦਿੱਤਾ ਜਾਂਦਾ ਤਾਂ ਪੂਰਾ ਸ਼ਹਿਰ ਇਹ ਤੇ ਨਿੱਤਰੇਗਾ। ਤੇ ਜਿਹੜੀ ਗੱਲ ਰਹਿ ਗਈ ਵੀ ਉਹਦੇ ਚਿੱਟਾ ਲਾਉਣ ਦੀ ਜਾਂ ਕੁਛ ਦੀ, ਉਹ ਤਿਆਰ ਹੈ ਡੋਪ ਟੈਸਟ ਕਰਾਉਣ ਨੂੰ, ਪਰ ਡੋਪ ਟੈਸਟ ਦੇ ਵਿੱਚ ਚਿੱਟੇ ਵਾਲੇ ਦੇ ਵੀ ਮੋਰਫਿਨ ਆ ਜਾਂਦੀ ਹੈ ਤੇ ਅਫੀਮ ਵਾਲੇ ਦੇ ਵੀ ਆਉਂਦੀ ਹੈ। ਹੁਣ ਕੀ ਅਫੀਮ ਤਾਂ ਜਿਹੜਾ ਸਾਡੇ ਆਮ ਹੀ ਖਾਂਦੇ ਆ ਲੋਕ, ਆਮ ਹੀ ਚੱਕਰ ਹੈ, ਤੇ ਜੇ ਅਫੀਮ ਦਾ ਹੀ ਟੈਸਟ ਕਰਾਉਣਾ ਫਿਰ ਸਾਰੀ ਅ, ਫਰੀਦਕੋਟ ਪੁਲਿਸ ਜਾਂ ਅ, ਪੰਜਾਬ ਪੁਲਿਸ ਦੇ ਕਰਾ ਲਿਆ ਜਾਵੇ ਤਾਂ ਲਗਭਗ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੇ ਆ ਉਹ ਮ- ਜਿਹੜਾ ਪੋਜ਼ਿਟਿਵ ਆਵੇਗਾ, ਜਿਹੜਾ ਡੋਪ ਟੈਸਟ ਹੈ ਪੋਜ਼ਿਟਿਵ ਆਵੇਗਾ। ਸੋ ਇਹ ਇਸ ਕਰਕੇ ਜਿਹੜੀ ਇਹ ਵਿਕਰਮ ਦੀ ਬਦਲੀ ਕੀਤੀ ਗਈ ਹੈ, ਅਸੀਂ ਡਿਜੀਟਲ ਮੀਡੀਆ ਪ੍ਰੈਸ ਕਲੱਬ ਵੱਲੋਂ ਸਾਰੇ ਵੱਲੋਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਇਹ ਬਹੁਤ ਮੰਦਭਾਗਾ ਵਰਤਾਰਾ ਹੈ। ਇਸ ਤਰੀਕੇ ਨਾਲ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਜੇ ਐਂ ਬਦਲਿਆ ਜਾਵੇਗਾ ਫਿਰ ਇੱਥੇ ਕੰਮ ਨਹੀਂ ਹੋਣਾ। ਤੁਸੀਂ ਅੱਜ ਹੀ ਦੇਖ ਲਿਓ ਕਿ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਹੀ ਜੈਤੋ ਦੇ ਵਿੱਚ ਕਿਸ ਤਰੀਕੇ ਨਾਲ ਮੰਡੀਰ ਜਿਹੜੀ ਹੈ ਬਾਹਰ ਬਾਹਰੋਂ ਆ ਕੇ ਇੱਥੇ ਗੰਦ ਪਾਉਂਦੀ ਹੈ, ਉਹਦਾ ਹੋਰ ਵਧੇਗੀ, ਕਿਸ ਤਰੀਕੇ ਦੇ ਨਾਲ ਚੋਰੀਆਂ ਵਧਣਗੀਆਂ, ਕਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਅਵਾਰਾਗਰਦੀ ਵਧੇਗੀ, ਇਹ ਤੁਸੀਂ ਦੇਖ ਸਕਦੇ ਹੋ। ਆਉਣ ਵਾਲੇ ਸਮੇਂ 'ਚ ਇਹ ਗੱਲ ਕਨਫਰਮ ਹੈ। ਵਿਕਰਮ ਤੋਂ ਡਰ ਸੀ ਦਲੇ। ਅੱਜ ਦੇ ਸਮੇਂ 'ਚ ਕੋਈ ਪੁਲਿਸ ਵਾਲਾ ਆਪਦੇ ਸਿਰ ਗੱਲ ਨਹੀਂ ਲੈਂਦਾ, ਪਰ ਵਿਕਰਮ ਰਿਸਕ ਵੀ ਲੈ ਲੈਂਦਾ ਸੀ, ਬੜੇ ਅਜਿਹੇ ਰਿਸਕ ਲੈ ਲੈਂਦਾ ਸੀ। ਇੱਥੇ ਇੱਕ ਟੌਪ ਦਾ ਗੈਂਗਸਟਰ ਸੀ ਜਿਹਦੇ ਕੋਲੇ ਅਸਲਾ ਸੀ, ਉਹ ਗੋਲੀ ਵੀ ਚਲਾਉਣ ਲੱਗਿਆ ਸੀ ਵਿਕਰਮ ਤੇ, ਪਰ ਫਿਰ ਵੀ ਵਿਕਰਮ ਨੇ ਆਪਦੀ ਸੂਝ ਬੂਝ ਨਾਲ ਉਹਨੂੰ ਫੜ ਕੇ ਅ, ਜਿਹੜਾ ਅ, ਜਿਹੜਾ ਅ, ਥਾਣੇ ਲੈ ਗਿਆ। ਬੀਤੇ ਕੱਲ੍ਹ ਇੱਕ ਸੀ ਕੈਟਾਗਰੀ ਦਾ ਗੈਂਗਸਟਰ ਜੋ ਕਿ ਪੀਓ ਸੀ, ਉਹਨੂੰ ਫੜ ਕੇ ਉਹਨੇ ਅ, ਜਿਹੜਾ ਪੇਸ਼ ਕੀਤਾ। ਸ਼ਹਿਰ ਦੇ ਵਿੱਚ ਜਿੰਨੇ ਵੀ ਗਲਤ ਅਨਸਰ ਹੈ ਲਗਭਗ ਵਿਕਰਮ ਦੇ ਨਾਮ ਤੋਂ ਡਰਦੇ ਸੀ, ਕੱਲਾ ਬੰਦਾ ਪੰਗਾ ਲੈ ਲੈਂਦਾ ਸੀ। ਇਸੇ ਗੱਲ ਤੋਂ ਇਹ ਲੱਗਦਾ ਕਿ ਕਈ ਵਾਰ ਅੰਦਰੋਂ ਅੰਦਰੀ ਕਿਸੇ ਨਾ ਕਿਸੇ ਮੁਲਾਜ਼ਮਾਂ ਨੂੰ ਵੀ ਸਾੜਾ ਹੋ ਜਾਂਦਾ ਹੈ ਕਿ ਉਹ ਬੰਦੇ ਦੀ ਚੜ੍ਹਾਈ ਹੈ, ਉਹਦੇ ਨਾਲ ਲੋਕ ਹੈ। ਸੋ ਇਸ ਕਰਕੇ ਵਿਕਰਮ ਦੀ ਬਦਲੀ ਦੀ ਅਸੀਂ ਅਸੀਂ ਪੁਰਜੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਐਸਐਸਪੀ ਮੈਡਮ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨੂੰ ਵਾਪਸ ਜੈਤੋ ਭੇਜਿਆ ਜਾਵੇ। ਵੈਸੇ ਵੀ ਜੈਤੋ ਥਾਣੇ ਦੇ ਵਿੱਚ ਮੁਲਾਜ਼ਮ ਪੂਰੇ ਨਹੀਂ ਹੈ, ਜੈਤੋ ਥਾਣੇ ਦੇ ਵਿੱਚ ਜਿੰਨੀ ਨਫਰੀ ਚਾਹੀਦੀ ਆ ਉਹ ਪੂਰੀ ਨਹੀਂ ਹੈ। ਜੈਤੋ ਦਾ ਬੁਰਾ ਹਾਲ ਹੈ, ਪੀਸੀਆਰ ਤੇ ਰਾਤ ਨੂੰ ਮੁਲਾਜ਼ਮ ਚੌਕੀਦਾਰ ਲੈ ਕੇ ਪਿੱਛੇ ਭਾ ਕੇ ਮਗਰ ਘੁੰਮਦੇ ਆ। ਇਹ ਹਾਲਾਤ ਜੈਤੋ ਦੇ ਥਾਣੇ ਦੇ ਆ। ਜੇਕਰ ਇਹ ਚੀਜ਼ ਨਾ ਹੋਈ, ਜਿਵੇਂ ਜੈਤੋ ਵਾਸੀ ਸੰਘਰਸ਼ ਉਲੀਕਣਗੇ ਤਾਂ ਉਹ ਸੰਘਰਸ਼ ਵਿੱਢਿਆ ਜਾਵੇਗਾ। ਪ- ਕਿਸਾਨ ਯੂਨੀਅਨਾਂ ਵੀ ਨਾਲ ਹੈ ਵਿਕਰਮ ਦੇ, ਸਿੱਧੂਪੁਰ ਜਥੇਬੰਦੀ ਅ, ਜਿਹੜੀ ਹੈ ਬਾਰਡਰਾਂ ਤੇ ਬੈਠੀ ਹੈ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਾਡੇ ਵਿੱਚ ਮੌਜੂਦ ਹੈ। ਇਹ ਸਾਰੀਆਂ ਜਥੇਬੰਦੀਆਂ ਇਹ ਚੀਜ਼ ਦਾ ਨੋਟਿਸ ਲੈ ਕੇ ਜਲਦ ਤੋਂ ਜਲਦ ਇਹ ਤੇ ਕੋਈ ਸੰਘਰਸ਼ ਦੇ ਸਕਦੀਆਂ।